ਬਠਿੰਡੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਕੋਟ ਫਤਾ, ਤੇ ਅੱਜ ਦੀ ਜਿਹੜੀ ਇਹ ਘਟਨਾ ਹੈ, ਇਹ ਘਟਨਾ ਹੈ ਮਾਰਚ ਦੋ ਹਜ਼ਾਰ ਸਤਾਰਾਂ ਦੀ। ਪਿੰਡ ਕੋਟ ਫਤਾ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਇਹ ਪਰਿਵਾਰ ਦਾ ਮੁਖੀਆ ਸੀ ਮੁਖਤਿਆਰ ਸਿੰਘ। ਮੁਖਤਿਆਰ ਸਿੰਘ ਦੇ ਘਰ ਦੇ ਵਿੱਚ ਉਹਦੀ ਪਤਨੀ ਨਿਰਮਲ ਕੌਰ ਤੇ ਇਹਨਾਂ ਦੇ ਚਾਰ ਬੱਚੇ, ਦੋ ਮੁੰਡੇ ਤੇ ਦੋ ਕੁੜੀਆਂ ਰਹਿੰਦੀਆਂ ਸਨ। ਇਹਨਾਂ ਦੇ ਵੱਡੇ ਮੁੰਡੇ ਦਾ ਨਾਮ ਸੀ ਕੁਲਵਿੰਦਰ ਸਿੰਘ ਤੇ ਇਹਦੀ ਘਰਵਾਲੀ ਦਾ ਨਾਮ ਸੀ ਰੋਜੀ। ਅੱਗੋਂ ਇਹਨਾਂ ਦੇ ਵੀ ਦੋ ਬੱਚੇ ਸਨ, ਪੰਜ ਸਾਲ ਦਾ ਮੁੰਡਾ ਰਣਜੋਤ ਸਿੰਘ ਤੇ ਇੱਕ ਛੋਟੀ ਬੱਚੀ ਸੀ ਜਿਹਦਾ ਨਾਮ ਸੀ ਅਨਾਮਿਕਾ। ਮੁਖਤਿਆਰ ਸਿੰਘ ਦਾ ਜਿਹੜਾ ਛੋਟਾ ਮੁੰਡਾ ਸੀ, ਇਹਦਾ ਨਾਮ ਸੀ ਜਸਪ੍ਰੀਤ ਸਿੰਘ ਤੇ ਇਹਦੀਆਂ ਅੱਗੋਂ ਦੋ ਬੇਟੀਆਂ ਸਨ। ਇਹ ਪੂਰਾ ਦਾ ਪੂਰਾ ਪਰਿਵਾਰ ਮਿਲ ਕੇ ਇੱਕੋ ਛੱਤ ਥੱਲੇ ਰਹਿ ਰਿਹਾ ਸੀ। ਇੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਵਾਂ ਕਿ ਜਿਹੜਾ ਮੁਖਤਿਆਰ ਸਿੰਘ ਸੀ, ਇਹਦੀ ਜਿਹੜੀ ਪਤਨੀ ਸੀ ਨਿਰਮਲ ਕੌਰ, ਉਹ ਇੱਕ ਤਾਂਤਰਿਕ ਦਾ ਕੰਮ ਕਰਦੀ ਸੀ। ਮਤਲਬ ਪਿੰਡ ਦੇ ਵਿੱਚ ਜਿਸ ਤਰ੍ਹਾਂ ਕੋਈ ਸਿਆਣਾ ਬੰਦਾ ਹੁੰਦਾ ਹੈ, ਉਹਦੇ ਕੋਲ ਜਾ ਕੇ ਲੋਕੀ ਪੁੱਛਣਾ ਪਾਉਂਦੇ ਨੇ, ਇਸ ਤਰ੍ਹਾਂ ਦਾ ਕੰਮ ਕਰਦੀ ਸੀ। ਤੇ ਨਿਰਮਲ ਕੌਰ ਦਾ ਘਰ ਦੇ ਵਿੱਚ ਪੂਰਾ ਰੋਬ ਸੀ। ਘਰ ਦਾ ਕੋਈ ਵੀ ਉਸ ਦੀ ਗੱਲ ਨਹੀਂ ਟਾਲਦਾ ਸੀ। ਜੋ ਨਿਰਮਲ ਕੌਰ ਨੇ ਕਹਿ ਦਿੱਤਾ, ਸਮਝ ਲਓ ਕਹਿ ਦਿੱਤਾ। ਨਿਰਮਲ ਕੌਰ ਦੀਆਂ ਜਿਹੜੀਆਂ ਦੋ ਕੁੜੀਆਂ ਸਨ, ਦੋਨੇ ਵਿਆਹੀਆਂ ਹੋਈਆਂ ਸਨ ਤੇ ਇਹਨਾਂ ਦੇ ਵਿੱਚੋਂ ਇੱਕ ਕੁੜੀ ਜਿਹੜੀ ਸੀ, ਛੋਟੀ ਕੁੜੀ, ਉਹਦੇ ਘਰ ਹਜੇ ਤੱਕ ਕੋਈ ਵੀ ਬੱਚਾ ਨਹੀਂ ਹੋਇਆ ਸੀ ਤੇ ਜਿਹੜੀ ਵੱਡੀ ਕੁੜੀ ਸੀ, ਉਹ ਮੈਂਟਲੀ ਤੌਰ ਤੇ ਥੋੜੀ ਅਪਸੈਟ ਰਹਿੰਦੀ ਸੀ। ਹੁਣ ਜਿਸ ਤਰ੍ਹਾਂ ਹੀ ਮੈਂ ਪਹਿਲਾਂ ਤੁਹਾਨੂੰ ਦੱਸ ਚੁੱਕਿਆ ਹਾਂ ਕਿ ਨਿਰਮਲ ਕੌਰ ਜਿਹੜੀ ਸੀ, ਇਹਨਾਂ ਦੀ ਮਾਂ, ਉਹ ਤਾਂਤਰਿਕ ਸੀ ਤੇ ਇਹ ਤਾਂਤਰਿਕ ਹੋਣ ਦੇ ਨਾਤੇ ਇਹ ਹੁਣ ਆਪਣੀਆਂ ਦੋਨਾਂ ਕੁੜੀਆਂ ਨੂੰ ਕਿਸੇ ਵੀ ਡਾਕਟਰ ਦੇ ਕੋਲ, ਕਿਸੇ ਵੀ ਹਸਪੀਟਲ ਦੇ ਵਿੱਚ ਲੈ ਕੇ ਨਹੀਂ ਜਾਂਦੀ ਸੀ। ਇਹਨਾਂ ਦੋਨਾਂ ਕੁੜੀਆਂ ਦਾ ਉਹ ਇਲਾਜ ਜਾਦੂ ਟੂਣਿਆਂ ਦੇ ਨਾਲ ਕਰਦੀ ਸੀ। ਨਿਰਮਲ ਕੌਰ ਦਾ ਪੂਰਾ ਪਰਿਵਾਰ ਅੰਧ ਵਿਸ਼ਵਾਸੀ ਪਰਿਵਾਰ ਸੀ। ਉਹ ਪੂਰਾ ਦਾ ਪੂਰਾ ਪਰਿਵਾਰ ਨਿਰਮਲ ਕੌਰ ਦੇ ਮਗਰ ਲੱਗਾ ਹੋਇਆ ਸੀ। ਉਹ ਪੂਰਾ ਦਾ ਪੂਰਾ ਪਰਿਵਾਰ ਨਿਰਮਲ ਕੌਰ ਦੇ ਮਗਰ ਲੱਗਾ ਹੋਇਆ ਸੀ ਕਿ ਵਾਕਈ ਹੀ ਉਹਨਾਂ ਦੀ ਮਾਂ ਦੇ ਵਿੱਚ ਕੋਈ ਸ਼ਕਤੀ ਹੈ ਜਿਸ ਨਾਲ ਉਹ ਲੋਕਾਂ ਦਾ ਭਲਾ ਕਰਦੀ ਹੈ। ਹੁਣ ਇੱਕ ਦਿਨ ਇਹ ਹਰਿਆਣੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਕਾਨਾਂਵਾਲੀ। ਇਸ ਪਿੰਡ ਦੇ ਵਿੱਚ ਇਹ ਆਪਣੀਆਂ ਦੋਨਾਂ ਕੁੜੀਆਂ ਨੂੰ ਲੈ ਕੇ ਜਾਂਦੀ ਹੈ। ਇੱਥੇ ਕੋਈ ਤਾਂਤਰਿਕ ਰਹਿੰਦਾ ਸੀ। ਇਹ ਤਾਂਤਰਿਕ ਹੁਣ ਜਦੋਂ ਇਹਨਾਂ ਕੁੜੀਆਂ ਨੂੰ ਦੇਖਦਾ ਹੈ ਤੇ ਇਹਨਾਂ ਨੂੰ ਕਹਿੰਦਾ ਹੈ ਕਿ ਨਿਰਮਲ ਕੌਰ ਦੇ ਘਰ ਦੇ ਵਿੱਚ ਕਿਸੇ ਪ੍ਰੇਤ ਦੀ ਆਤਮਾ ਹੈ। ਇਹ ਆਤਮਾ ਇਹਨਾਂ ਦੋਨਾਂ ਕੁੜੀਆਂ ਦੇ ਉੱਤੇ ਵੀ ਭਾਰੀ ਹੈ ਤੇ ਇਹ ਦੱਸਦਾ ਹੈ ਕਿ ਛੋਟੀ ਕੁੜੀ ਦੇ ਘਰ ਬੱਚਾ ਇਸੇ ਕਰਕੇ ਨਹੀਂ ਹੋ ਰਿਹਾ ਤੇ ਵੱਡੀ ਕੁੜੀ ਵੀ ਦਿਮਾਗੀ ਤੌਰ ਤੇ ਠੀਕ ਇਸੇ ਕਰਕੇ ਨਹੀਂ ਹੈ, ਕਿਉਂਕਿ ਜਿਹੜਾ ਨਿਰਮਲ ਕੌਰ ਦੇ ਘਰ ਪ੍ਰੇਤ ਵੜਿਆ ਹੋਇਆ ਹੈ, ਉਹ ਇਹਨਾਂ ਦੋਨਾਂ ਦੇ ਉੱਤੇ ਭਾਰੀ ਹੈ। ਹੁਣ ਨਿਰਮਲ ਕੌਰ ਘਰ ਆਉਂਦੀ ਹੈ ਤੇ ਘਰ ਆ ਕੇ ਆਪਣੇ ਬਾਕੀ ਜੀਆਂ ਦੇ ਨਾਲ ਇਹ ਪੂਰੀ ਗੱਲਬਾਤ ਕਰਦੀ ਹੈ। ਇਹਨਾਂ ਦਾ ਪਹਿਲਾ ਹੀ ਪਰਿਵਾਰ ਜਿਹੜਾ ਉਹ ਅੰਧ ਵਿਸ਼ਵਾਸੀ ਸੀ, ਉਹ ਤਾਂ ਪਹਿਲਾਂ ਹੀ ਨਿਰਮਲ ਕੌਰ ਦੇ ਮਗਰ ਲੱਗਾ ਹੋਇਆ ਸੀ ਤੇ ਇਹ ਹੁਣ ਆ ਕੇ ਦੱਸਦੀ ਹੈ ਕਿ ਬਾਬੇ ਨੇ ਉਹਨੂੰ ਸਾਰਾ ਕੁਝ ਦੱਸ ਦਿੱਤਾ ਕਿ ਉਹਨਾਂ ਦੇ ਘਰ ਦੇ ਵਿੱਚ ਇੱਕ ਪ੍ਰੇਤ ਵੜਿਆ ਹੋਇਆ ਹੈ ਤੇ ਇਹ ਜਿਹੜਾ ਪ੍ਰੇਤ ਵੜਿਆ ਹੋਇਆ ਹੈ, ਵੱਡੇ ਮੁੰਡੇ ਦੇ ਜਿਹੜੇ ਦੋ ਬੱਚੇ ਨੇ, ਯਾਨੀ ਕਿ ਇਹਦਾ ਪੋਤਾ ਤੇ ਪੋਤੀ, ਉਹਨਾਂ ਦੋਨਾਂ ਦੇ ਵਿੱਚ ਇਹਨੇ ਪ੍ਰੇਤ ਨੇ ਵਾਸ ਕੀਤਾ ਹੋਇਆ ਹੈ। ਪਰਿਵਾਰ ਤਾਂ ਪਹਿਲਾਂ ਹੀ ਅੰਧ ਵਿਸ਼ਵਾਸੀ ਸੀ। ਕੁਝ ਸਮੇਂ ਤੋਂ ਇਹਨਾਂ ਦਾ ਜਿਹੜਾ ਪੰਜ ਸਾਲਾਂ ਦਾ ਉਹ ਮੁੰਡਾ ਸੀ, ਪੋਤਾ ਸੀ ਇਹਦਾ, ਰਣਜੋਤ ਸਿੰਘ, ਉਹ ਵੀ ਥੋੜਾ ਬਿਮਾਰ ਚੱਲ ਰਿਹਾ ਸੀ ਤੇ ਇਹ ਹੁਣ ਪੂਰਾ ਪਰਿਵਾਰ ਇਹੋ ਸਮਝਣ ਲੱਗ ਪਿਆ ਕਿ ਸ਼ਾਇਦ ਕਿ ਜਿਹੜੇ ਪ੍ਰੇਤ ਨੇ ਇਹਦੇ ਵਿੱਚ ਵਾਸ ਕੀਤਾ ਹੋਇਆ ਹੈ ਤੇ ਇਸੇ ਕਰਕੇ ਮੁੰਡਾ ਬਿਮਾਰ ਰਹਿ ਰਿਹਾ ਹੈ। ਇਸ ਗੱਲ ਤੋਂ ਹੁਣ ਇਹਨਾਂ ਨੂੰ ਪੱਕਾ ਯਕੀਨ ਹੋ ਗਿਆ ਸੀ ਕਿ ਵਾਕਈ ਹੀ ਇਹਨਾਂ ਦੇ ਬੱਚਿਆਂ ਦੇ ਉੱਤੇ ਪ੍ਰੇਤ ਦਾ ਸਾਇਆ ਹੈ। ਇਹ ਜਿਹੜਾ ਹਰਿਆਣੇ ਵਾਲਾ ਤਾਂਤਰਿਕ ਸੀ, ਇਹਨੇ ਨਿਰਮਲ ਕੌਰ ਨੂੰ ਪੂਰੀ ਤਰ੍ਹਾਂ ਸਮਝਾਇਆ ਸੀ ਕਿ ਉਹਨੇ ਘਰ ਜਾ ਕੇ ਕਿਵੇਂ ਪ੍ਰੇਤ ਤੋਂ ਛੁਟਕਾਰਾ ਪਾਣਾ ਹੈ। ਇਸ ਲਈ ਇਹਦੇ ਪੂਰੇ ਪਰਿਵਾਰ ਵਾਲੇ ਨਿਰਮਲ ਕੌਰ ਦੇ ਮਗਰ ਲੱਗ ਜਾਂਦੇ ਨੇ। ਹੁਣ ਨਿਰਮਲ ਕੌਰ ਉਹ ਪੂਰੀ ਵਿਧੀ ਕਰਦੀ ਹੈ ਜਿਹਦੇ ਨਾਲ ਇਹਨਾਂ ਦੋਨਾਂ ਬੱਚਿਆਂ ਦੇ ਵਿੱਚੋਂ ਪ੍ਰੇਤ ਨਿਕਲ ਸਕੇ। ਹੁਣ ਇਹ ਜਿਹੜੇ ਛੋਟੇ-ਛੋਟੇ ਬੱਚੇ ਸਨ, ਇਹਨਾਂ ਦਾ ਪਿਓ ਕੁਲਵਿੰਦਰ ਸਿੰਘ ਤੇ ਮਾਂ ਰੋਜੀ, ਇਹ ਵੀ ਨਿਰਮਲ ਕੌਰ ਦੇ ਮਗਰ ਲੱਗ ਜਾਂਦੇ ਨੇ। ਜਿਸ ਤਰ੍ਹਾਂ ਨਿਰਮਲ ਕੌਰ ਕਹਿ ਰਹੀ ਹੁੰਦੀ ਹੈ, ਉਸੇ ਤਰ੍ਹਾਂ ਹੀ ਇਹ ਕਰੀ ਜਾ ਰਹੇ ਸਨ। ਇਹਨਾਂ ਨੇ ਪ੍ਰੇਤ ਨੂੰ ਕੱਢਣ ਵਾਸਤੇ ਇਹਨਾਂ ਬੱਚਿਆਂ ਦੇ ਨਾਲ ਜੋ ਜੋ ਕੀਤਾ ਸੀ, ਉਹ ਇੱਕ ਵਾਰੀ ਸੁਣ ਕੇ ਰੂਹ ਕੰਬ ਜਾਂਦੀ ਹੈ। ਇਹ ਹੁਣ ਨਿਰਮਲ ਕੌਰ ਘਰ ਦੇ ਸਾਰੇ ਜੀਆਂ ਨੂੰ ਇਕੱਠਾ ਕਰਦੀ ਹੈ ਤੇ ਵਿਹੜੇ ਦੇ ਵਿੱਚ ਮਿੱਟੀ ਦੇ ਦੀਵੇ ਜਗਾਉਂਦੀ ਹੈ ਤੇ ਦੀਵੇ ਜਗਾ ਕੇ ਆਪਣਾ ਜਿਹੜਾ ਜਾਦੂ ਸੀ ਉਹ ਸ਼ੁਰੂ ਕਰ ਦਿੰਦੀ ਹੈ। ਇਹ ਦਿਨ ਸੀ ਚਾਰ ਮਾਰਚ ਦੋ ਹਜ਼ਾਰ ਸਤਾਰਾਂ ਦਾ, ਸ਼ਾਮ ਦਾ ਟਾਈਮ ਸੀ ਤੇ ਹੌਲੀ-ਹੌਲੀ ਇਹ ਦਿਨ ਪੂਰਾ ਲੰਘ ਜਾਂਦਾ ਹੈ। ਜਿਸ ਤਰ੍ਹਾਂ ਹੀ ਪੰਜ ਮਾਰਚ ਦੋ ਹਜ਼ਾਰ ਸਤਾਰਾਂ ਦੀ ਸਵੇਰ ਹੁੰਦੀ ਹੈ ਤਾਂ ਇਹਨਾਂ ਦੇ ਘਰ ਦੇ ਵਿੱਚੋਂ ਚੀਕਾਂ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਹੈ। ਚਾਰੇ ਪਾਸੇ ਚੀਕੋ ਚਿਹਾੜਾ ਪਿਆ ਹੋਇਆ ਸੀ, ਕਿਉਂਕਿ ਇਹ ਜਿਹੜੀ ਨਿਰਮਲ ਕੌਰ ਸੀ, ਇਹ ਆਪਣੇ ਪੋਤੇ ਪੋਤੀ ਨੂੰ ਜ਼ੋਰ-ਜ਼ੋਰ ਦੀ ਨਾਲ ਕੁੱਟ ਰਹੀ ਸੀ, ਮਾਰ ਰਹੀ ਸੀ। ਇਹ ਬੱਚੇ ਹੁਣ ਉੱਚੀ-ਉੱਚੀ ਆਵਾਜ਼ਾਂ ਦੇ ਨਾਲ ਰੋ ਰਹੇ ਹੁੰਦੇ ਨੇ ਤੇ ਹੁਣ ਬਾਕੀ ਪਰਿਵਾਰ ਵਾਲੇ ਨਿਰਮਲ ਨੂੰ ਪੁੱਛਦੇ ਨੇ ਕਿ ਇਹ ਬੱਚੇ ਕਿਉਂ ਰੋ ਰਹੇ ਨੇ, ਤੇ ਇਹ ਕਹਿੰਦੀ ਹੈ ਕਿ ਇਹ ਬੱਚੇ ਨਹੀਂ ਰੋ ਰਹੇ, ਇਹਨਾਂ ਦੇ ਵਿੱਚ ਜਿਹੜਾ ਪ੍ਰੇਤ ਵੜਿਆ ਹੋਇਆ ਹੈ ਉਹ ਰੋ ਰਿਹਾ ਹੈ। ਜਿਸ ਸਮੇਂ ਨਿਰਮਲ ਕੌਰ ਆਪਣੇ ਪੋਤੇ ਪੋਤੀ ਦੇ ਉੱਤੇ ਤਸ਼ੱਦਦ ਕਰ ਰਹੀ ਸੀ, ਉਸ ਸਮੇਂ ਘਰ ਦੇ ਵਿੱਚ ਉਹਦਾ ਪਤੀ, ਉਹਦਾ ਮੁੰਡਾ, ਉਹਦੀਆਂ ਦੋਨੇ ਕੁੜੀਆਂ ਮੌਜੂਦ ਸਨ, ਜਿਹੜੀਆਂ ਕਿ ਬਿਮਾਰ ਸਨ। ਜਦੋਂ ਨਿਰਮਲ ਕੌਰ ਦਾ ਤਸ਼ੱਦਦ ਬੱਚਿਆਂ ਦੇ ਉੱਤੇ ਹੱਦੋਂ ਜ਼ਿਆਦਾ ਹੋ ਗਿਆ ਤਾਂ ਫਿਰ ਮੁਖਤਿਆਰ ਸਿੰਘ, ਨਿਰਮਲ ਕੌਰ ਦਾ ਪਤੀ, ਬੋਲਦਾ ਹੈ, ਤੂੰ ਬੱਸ ਕਰ, ਇਹ ਸਹੀ ਨਹੀਂ ਹੋ ਰਿਹਾ। ਪਰ ਇਹਨੇ ਕਿਸੇ ਦੀ ਗੱਲ ਨਹੀਂ ਸੁਣੀ, ਜਿਸ ਤੋਂ ਬਾਅਦ ਗੁੱਸੇ ਦੇ ਨਾਲ ਮੁਖਤਿਆਰ ਸਿੰਘ ਆਪਣਾ ਘਰ ਛੱਡ ਕੇ ਬਾਹਰ ਚਲਿਆ ਜਾਂਦਾ ਹੈ। ਇਨਕੁਆਇਰੀ ਦੇ ਵਿੱਚ ਇਹ ਵੀ ਪਤਾ ਚੱਲਿਆ ਸੀ ਕਿ ਨਿਰਮਲ ਕੌਰ ਨੇ ਬੱਚਿਆਂ ਦੇ ਉੱਤੇ ਇੰਨਾ ਜ਼ਿਆਦਾ ਤਸ਼ੱਦਦ ਕੀਤਾ ਸੀ। ਪਹਿਲਾਂ ਤਾਂ ਇਹਨੇ ਬੱਚਿਆਂ ਨੂੰ ਭੁੱਖਿਆ ਰੱਖਿਆ, ਭੁੱਖਿਆ ਰੱਖਣ ਤੋਂ ਬਾਅਦ ਉਹਨਾਂ ਨੂੰ ਮਾਰਿਆ। ਮਾਰਨ ਕੁੱਟਣ ਤੋਂ ਬਾਅਦ ਇਹਨੇ ਜਰਾ ਬਲਬ ਹੁੰਦਾ ਹੈ ਬਿਜਲੀ ਵਾਲਾ, ਉਹਨੂੰ ਜਗਾਇਆ ਤੇ ਉਹ ਜਦੋਂ ਪੂਰੀ ਤਰ੍ਹਾਂ ਗਰਮ ਹੋ ਗਿਆ ਤਾਂ ਇਹਨੇ ਮੂੰਹ ਦੇ ਵਿੱਚ ਉਹਨੂੰ ਧੱਕਿਆ। ਫਿਰ ਇਹਨੇ ਕੱਚ ਤੋੜ ਕੇ ਇਹ ਦੇ ਮੂੰਹ ਦੇ ਵਿੱਚ ਠੂਸਿਆ ਤੇ ਇਹਨੇ ਆਪਣਾ ਪਿਸ਼ਾਬ ਨੂੰ ਪੀਣ ਵਾਸਤੇ ਦਿੱਤਾ। ਅੰਧ ਵਿਸ਼ਵਾਸ ਇੰਨਾ ਵੱਧ ਚੁੱਕਿਆ ਸੀ ਕਿ ਸੁਣਨ ਦੇ ਵਿੱਚ ਇਹ ਆਇਆ ਕਿ ਜਦੋਂ ਨਿਰਮਲ ਕੌਰ ਇਹਨਾਂ ਬੱਚਿਆਂ ਦੇ ਉੱਤੇ ਜਾਂ ਇਹਨਾਂ ਬੱਚਿਆਂ ਦੇ ਵਿੱਚੋਂ ਪ੍ਰੇਤ ਕੱਢ ਰਹੀ ਸੀ ਤਾਂ ਉਹਨਾਂ ਦਿਨਾਂ ਦੇ ਵਿੱਚ ਇਹ ਆਪਣੇ ਪੂਰੇ ਪਰਿਵਾਰ ਨੂੰ ਆਪਣਾ ਪਿਸ਼ਾਬ ਪਿਲਾਉਂਦੀ ਸੀ ਤੇ ਇਹਦਾ ਪਰਿਵਾਰ ਨਿਰਮਲ ਕੌਰ ਦੇ ਅੰਧ ਵਿਸ਼ਵਾਸ ਦੇ ਵਿੱਚ ਪੂਰੀ ਤਰ੍ਹਾਂ ਖੁੱਭ ਚੁੱਕਿਆ ਸੀ। ਜਦੋਂ ਇਹਨਾਂ ਬੱਚਿਆਂ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਤੇ ਫਿਰ ਇਹਨਾਂ ਦਾ ਚਾਚਾ ਬੋਲਦਾ ਹੈ ਕਿ ਮਾਂ, ਇਹਨਾਂ ਦੇ ਉੱਤੇ ਕੁਝ ਜ਼ਿਆਦਾ ਹੀ ਤੂੰ ਤਸ਼ੱਦਦ ਕਰ ਰਹੀ ਹੈ, ਇਹ ਸਭ ਠੀਕ ਨਹੀਂ ਹੈ। ਪਰ ਨਿਰਮਲ ਕੌਰ ਗੁੱਸੇ ਦੇ ਵਿੱਚ ਆ ਕੇ ਆਪਣੇ ਛੋਟੇ ਮੁੰਡੇ ਨੂੰ ਵੀ ਘਰੋਂ ਬਾਹਰ ਕੱਢ ਦਿੰਦੀ ਹੈ। ਹੁਣ ਨਿਰਮਲ ਕੌਰ ਦਾ ਪਤੀ ਮੁਖਤਿਆਰ ਸਿੰਘ ਜਿਹੜਾ ਬਾਹਰ ਚਲਾ ਗਿਆ ਸੀ, ਉਹਨੂੰ ਪਤਾ ਸੀ ਕਿ ਇਸੇ ਤਰ੍ਹਾਂ ਜੇਕਰ ਚੱਲਦਾ ਰਿਹਾ ਤਾਂ ਬੱਚੇ ਮਰ ਜਾਣਗੇ। ਹੁਣ ਇਹ ਕੀ ਕਰਦਾ ਹੈ ਕਿ ਬਾਹਰ ਜਾ ਕੇ ਚਾਰ ਬਾਬੇ ਇਕੱਠੇ ਕਰਦਾ ਹੈ ਤੇ ਆਪਣੇ ਘਰ ਦੇ ਵਿੱਚ ਲਿਆ ਕੇ ਆਉਂਦਾ ਹੈ। ਜਿਸ ਤਰ੍ਹਾਂ ਹੀ ਉਹ ਸ਼ਾਮ ਨੂੰ ਘਰੇ ਪਹੁੰਚਦਾ ਹੈ, ਦਰਵਾਜ਼ਾ ਖੋਲ੍ਹਦਾ ਹੈ ਤਾਂ ਸਾਹਮਣੇ ਮੁਖਤਿਆਰ ਸਿੰਘ ਦਾ ਜਿਹੜਾ ਵੱਡਾ ਮੁੰਡਾ ਸੀ ਕੁਲਵਿੰਦਰ ਸਿੰਘ, ਉਹ ਆਪਣੀ ਜਨਾਨੀ ਨੂੰ ਡੰਡਿਆਂ ਦੇ ਨਾਲ ਕੁੱਟ ਰਿਹਾ ਸੀ। ਜਿਸ ਤਰ੍ਹਾਂ ਹੀ ਉਹ ਕਮਰੇ ਦੇ ਅੰਦਰ ਜਾਂਦਾ ਹੈ ਤਾਂ ਉਹ ਦੇਖਦਾ ਹੈ ਕਿ ਦੋਨੇ ਬੱਚੇ ਬੈੱਡ ਦੇ ਉੱਤੇ ਬੇਸੁੱਧ ਪਏ ਹੋਏ ਨੇ। ਜਦੋਂ ਉਹਨਾਂ ਨੂੰ ਧਿਆਨ ਦੇ ਨਾਲ ਦੇਖਿਆ ਜਾਂਦਾ ਹੈ ਤੇ ਬੱਚਿਆਂ ਦੀ ਹੋ ਚੁੱਕੀ ਸੀ। ਇਹ ਗੱਲ ਕੁਝ ਹੀ ਘੰਟਿਆਂ ਦੇ ਵਿੱਚ ਪੂਰੇ ਪਿੰਡ ਦੇ ਵਿੱਚ ਫੈਲ ਜਾਂਦੀ ਹੈ। ਫਿਰ ਲੋਕਾਂ ਵੱਲੋਂ ਹੀ ਪੁਲਿਸ ਨੂੰ ਫੋਨ ਕੀਤਾ ਜਾਂਦਾ ਹੈ। ਪੁਲਿਸ ਹੁਣ ਇਸ ਘਰ ਦੇ ਵਿੱਚ ਆਉਂਦੀ ਹੈ, ਦੀਆਂ ਬੋਡੀਆਂ ਨੂੰ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ, ਜਿਸ ਤੋਂ ਬਾਅਦ ਹੁਣ ਘਰ ਦੇ ਸਾਰੇ ਜੀਆਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ, ਜਿਹਦੇ ਵਿੱਚ ਨਿਰਮਲ ਕੌਰ, ਬੱਚਿਆਂ ਦਾ ਬਾਪ ਕੁਲਵਿੰਦਰ ਸਿੰਘ, ਉਹਦੀ ਪਤਨੀ ਰੋਜੀ, ਮੁਖਤਿਆਰ ਸਿੰਘ, ਮੁਖਤਿਆਰ ਸਿੰਘ ਦਾ ਛੋਟਾ ਮੁੰਡਾ ਸ਼ਾਮਿਲ ਸੀ। ਉਸ ਸਮੇਂ ਨਿਰਮਲ ਕੌਰ ਇਹ ਮੰਨਣ ਲਈ ਤਿਆਰ ਨਹੀਂ ਹੁੰਦੀ ਕਿ ਇਹਦੀ ਵਜ੍ਹਾ ਕਰਕੇ ਮੌਤ ਹੋਈ ਹੈ। ਉਹ ਹਜੇ ਵੀ ਇਹੀ ਕਹਿ ਰਹੀ ਸੀ ਕਿ ਕਲਯੁੱਗ ਹੈ, ਕਲਯੁੱਗ ਦੇ ਵਿੱਚ ਬੱਚੇ ਸੁੱਤੇ ਹੋਏ ਨੇ, ਜਿਸ ਤਰ੍ਹਾਂ ਹੀ ਸਤਯੁੱਗ ਆਵੇਗਾ ਉਸ ਸਮੇਂ ਬੱਚੇ ਉੱਠ ਜਾਣਗੇ, ਇਹ ਮਰੇ ਨਹੀਂ ਹਨ। ਕੁਝ ਇਹੋ ਜਿਹੀਆਂ ਗੱਲਾਂ ਕਰ ਰਹੀ ਸੀ। ਪੋਸਟਮਾਰਟਮ ਦੀ ਰਿਪੋਰਟ ਤੋਂ ਇਹ ਸਾਬਿਤ ਹੋ ਗਿਆ ਕਿ ਦੇ ਉੱਤੇ ਲਗਾਤਾਰ ਪੰਜ ਦਿਨ ਤੱਕ ਇਹਨੇ ਬੜਾ ਅਤਿਆਚਾਰ ਕੀਤਾ ਸੀ। ਹੁਣ ਪੁਲਿਸ ਨੇ ਇਸ ਕੇਸ ਦੇ ਵਿੱਚ ਅੱਠ ਜਾਣਿਆਂ ਨੂੰ ਗ੍ਰਿਫਤਾਰ ਕੀਤਾ ਸੀ, ਜਿਹਦੇ ਵਿੱਚ ਨਿਰਮਲ ਕੌਰ, ਨਿਰਮਲ ਕੌਰ ਦਾ ਘਰਵਾਲਾ, ਬੱਚਿਆਂ ਦਾ ਮਾਂ-ਪਿਓ, ਉਹ ਜਿਹੜਾ ਤਾਂਤਰਿਕ ਸੀ ਹਰਿਆਣੇ ਵਾਲਾ, ਉਹਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਇਹਦੀਆਂ ਜਿਹੜੀਆਂ ਕੁੜੀਆਂ ਸਨ ਤੇ ਚਾਰ ਜਾਣੇ ਜਿਹੜੇ ਹੋਰ ਇਹਦੇ ਵਿੱਚ ਸ਼ਾਮਿਲ ਸਨ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਇਹ ਗੱਲ ਸੀ ਸਨ ਦੋ ਹਜ਼ਾਰ ਸਤਾਰਾਂ ਦੀ ਤੇ ਹੁਣ ਇਸ ਕੇਸ ਨੂੰ ਚਲਦੇ ਚਲਦੇ ਦੋ ਹਜ਼ਾਰ ਤੇਈ ਆ ਗਿਆ ਸੀ ਤੇ ਦੋ ਹਜ਼ਾਰ ਤੇਈ ਦੇ ਵਿੱਚ ਮਾਨਯੋਗ ਅਦਾਲਤ ਨੇ ਇਹਨਾਂ ਅੱਠਾਂ ਜਾਣਿਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ। ਦੋਸਤੋ, ਇਹ ਸੀ ਰੂਹ ਨੂੰ ਕੰਬਾਉਣ ਵਾਲੀ ਘਟਨਾ। ਪਤਾ ਨਹੀਂ ਲੋਕੀ ਇਹੋ ਜਿਹੀਆਂ ਗੱਲਾਂ ਦੇ ਵਿੱਚ ਕਿਵੇਂ ਵਿਸ਼ਵਾਸ ਕਰ ਲੈਂਦੇ ਨੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਦੋਂ ਸਾਇੰਸ ਨੇ ਇੰਨੀ ਤਰੱਕੀ ਕਰ ਲਈ ਹੈ ਤਾਂ ਇਹ ਜਾਦੂ ਟੂਣਿਆਂ ਦੇ ਨਾਲ ਕੋਈ ਬੰਦਾ ਕਿਵੇਂ ਠੀਕ ਹੋ ਸਕਦਾ ਹੈ। ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਦੋਸਤੋ, ਇਹੋ ਜਿਹੀ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ-ਕਿਸ ਤਰ੍ਹਾਂ ਦੇ ਕ੍ਰਾਈਮ ਚੱਲਦੇ ਨੇ। ਬਾਕੀ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।